ਸਤਿਨਾਮ ਸਾਹਿਬ ਮਹਾਰਾਜ ਜੀਓ। ਅਮਰ ਅਮਰ ਨਿਰਵਾਣ ਪਦ, ਤੂੰ ਸਿਮਰੋ ਤੋ ਤਨ ਮਨ ਸੁਖਾ। ਤੂੰ ਵਿਸਰੋ ਤਾਂ ਲਾਗੈ ਦੁਖਾ। ਸਿੱਧ ਮੁਨੀਸ਼ਵਰ ਚੇਤਨ ਤੈਨੋ, ਪੰਖ ਪਖੇਰੂ ਬਨ ਤਿਨ ਰੁਖਾ। ਚੋਜ ਬੇਅੰਤ ਬੇਅੰਤਾ ਤੇਰੇ, ਅੰਤ ਨਹੀਂ ਕੁਛ ਆਵਤ ਹੈ। ਵਿਰਦ ਕਮਾਇਆ ਨਹੀਂ ਜਿਸ ਤੇਰਾ, ਅੰਤ ਸਮੇਂ ਪਛਤਾਵਤ ਹੈ। ਚਿਤ ਆਵੇ ਜਬ ਨਾਮ ਤੇਰਾ ਪ੍ਰਭੂ, ਜਨਮ ਜਨਮ ਦੀ ਲਹਿੰਦੀ ਭੁਖਾ। ਤੂੰ ਸਿਮਰੇ ਤਾਂ ਤਨ ਮਨ ਸੁਖਾ। ਸਨਕਾਦਿਕ ਕਾਦਿਕ ਗੁਣ ਗਾਵਣ, ਸ਼ੇਸ਼ ਗਣੇਸ਼ ਮਹੇਸ਼ ਮਨਾਵਣ। ਨਾਮ ਖਜ਼ਾਨੇ ਵੰਡਦਾ ਏ ਤੂੰ, ਭਗਤ ਜਨਾ ਕੋ ਭਰ ਭਰ ਬੁੱਕਾ। 14 ਭਵਨ ਚੁਕਾਉਂਦੇ ਮਾਤ, ਸਗਲ ਸ੍ਰਿਸ਼ਟੀ ਨਾਥ। ਕੋਟ ਕਰੋੜਾਂ ਤਰ ਗਏ ਪਾਪੀ, ਸੁਣ ਕਰ ਅਮਰ ਕਾਥ। ਨਾਮ ਜਪੇ ਨਾ ਜੋ ਜਨ ਤੇਰਾ, ਧ੍ਰਿਗ ਧ੍ਰਿਗ ਜਮ ਪਾਵਨ ਥੁਕਾ। ਸੁਰਨ ਮੁਨਿ ਜਪਦੇ ਤੈਨੋ, ਪੂਜਨ ਦੇਵੀ ਦੇਵਾ। ਬ੍ਰਹਮਾ ਵਿਸ਼ਨੂੰ ਕਿੰਨਰ ਮੁਨਰ, ਸਭ ਕਰਦੇ ਤੇਰੀ ਸੇਵਾ। ਗਰਭ ਗਲੇ ਜੋ ਨਾਮ ਨ ਚੇਤੇ, ਮਨ ਮੇ ਅਗਨ ਉਠੇ ਧੁਖ ਧੁਖਾ। ਨਾਮ ਜਪਣ ਕੋ ਜਗ ਵਿੱਚ ਆਇਆ, ਪੜਨ ਸੁਣਨ ਕੋ ਬਾਣੀ। ਨਾਮ ਬਿਹੂਣੇ ਪਾਪਣ ਜਿੰਦੜੀ, ਅੱਗ ਵਿੱਚ ਦੂਤ ਜਲਾਣੀ। ਸਿਮਰਨ ਬਾਝ ਨਹੀਂ ਤਰ ਹੋਣਾ, ਕਹਿਤ ਗਿਆਨ ਸਿਮਰ ਮਨਮੁਖਾ। ਦੋਹਰਾ। ਸਿਸ਼ਟ ਗੁਰੂ ਸਭ ਜਗਤ ਕੇ, ਵਾਲਮੀਕ ਰਘੁਨਾਥ। ਜਨਮ ਜਨਮ ਦੁਖ ਤੋੜਦੀ, ਸਤਿਗੁਰੂ ਜੀ ਕੀ ਕਾਥ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਸ਼੍ਰੀ ਆਦਿ ਧਰਮ ਗ੍ਰੰਥ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਸ੍ਰਿਸ਼ਟੀ ਕਰਤਾ ਵਾਲਮੀਕ ਦਇਆਵਾਨ ਕੀ ਜੈ।